ਆਪਣਾ ਰੌਣ ਕੱਢ ਕੇ ਆ ਰਹੇ ਸੀਗੇ ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲੱਗੇ ਐਕਸੀਡੈਂਟ ਹੋਇਆ ਬੱਸ ਵਾਲੇ ਦੇ ਟਰੱਕ ਦਾ ਜਿਹੜੀ ਕਿ ਆਪਣਾ ਬੱਸ ਜਿਹੜੀ ਲੌਂਗ ਸਾਈਡ ਹੈਗੀ ਤੇ ਬੱਸ ਵਾਲੀ ਦੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਭਰਾੜ ਹੋ ਗਿਆ ਮੈਂ ਪਿੱਛੇ ਹੀ ਅਜੇ ਮੇਰੀ ਆਪਣੀ ਗੱਡੀ ਮੈਂ ਦਾਦੇ ਕਿ ਲਾਉਣ ਲਿਆ ਪਿੱਛੇ ਦੇ ਬੱਸ ਇੰਨੀ ਕਿ ਸਪੀਡ ਸੀ ਨਾ ਔਰ ਸਪੀਡ ਹੀ ਆਉਂਦੀ ਸੀ ਤਾਂ ਆਪਣੀ ਬੱਸ ਦੀ ਘੱਟ ਮਾਰੀ ਹੈ ਗੱਡੀ ਗੱਡੀ ਤੇ ਕੋ ਕੰਟਰੋਲ ਨਹੀਂ ਹੋਈਗੀ ਸੰਜੂ ਜੀ ਮੇਰਾ ਐਕਸੀਡੈਂਟ ਹੋਇਆ ਕਿ ਆਪਣਾ ਰੌਂਡ ਕੱਢ ਕੇ ਆ ਰਹੇ ਸੀਗੇ ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲੱਗੇ ਐਕਸੀਡੈਂਟ ਹੋਇਆ ਬੱਸ ਵਾਲੇ ਦਾ ਟਰੱਕ ਦਾ ਜਿਹੜੀ ਕਿ ਆਪਣਾ ਬੱਸ ਜਿਹੜੀ ਰੌਂਗ ਸਾਈਡ ਸੀਗੀ ਤੇ ਬੱਸ ਵਾਲੀ ਦੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਭਰਾਰ ਹੋ ਗਿਆ ਹੈਲੋ ਸਰ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਬੱਸ ਜਿਹੜੀ ਹੈਗੀ ਉਹਦੇ ਸੰਗਤ ਸੀ ਕਿ ਵਿਆਹ ਵਾਲਾਂ ਦੀ ਤੇ ਉਹ ਬੱਸ ਵਾਲੀ ਦੀ ਗਲਤੀ ਹੈ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਪਲਟ ਗਿਆ ਨੁਕਸਾਨ ਹੋਣ ਦੀ ਹੈ ਨਿਸ਼ਾਨ ਬਚਾ ਹੋਇਆ ਜੀ ਦੋਵਾਂ ਦਾ ਬਚਾ ਹੋਇਆ ਉਹ ਡਰਾਈਵਰ ਦੇ ਟਿਪਰ ਵਾਲੇ ਤੇ ਮਾੜੀ ਮੋਟੀ ਆਪਣਾ ਲੱਗਣ ਲੱਗੀ ਐ ਬਾਕੀ ਬੱਸ ਵਾਲਿਆਂ ਦਾ ਬਚਾ ਗਿਆ ਪਤਾ ਨਹੀਂ ਬੱਸ ਕਿੱਥੇ ਜਾ ਰਹੀ ਸੀ ਬੱਸ ਤੇ ਉਹਨਾਂ ਲੱਗਦੀ ਸਕੂਲ ਵਾਲੀ ਆ ਤੇ ਉਦਾਂ ਕੰਦੇਈ ਸੰਗਤ ਦੀ ਵਿੱਚ ਸੰਗਤ ਦਾ ਬਚਾਵਾ ਜਗਪ੍ਰੀਤ ਜੀ ਜੱਗਾ ਜੀ ਅ ਵੀਰ ਜੀ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਮੈਂ ਪਠਾਨਕੋਟ ਤੋਂ ਰੇਤਾ ਇਹ ਭਰ ਕੇ ਆਉਂਦੇ ਦੂਜੀ ਗੱਡੀ ਤੇ ਮੈਂ ਪਿੱਛੇ ਹੀ ਇਹ ਮੇਰੀ ਆਪਣੀ ਗੱਡੀ ਮੈਂ ਦਾਦੇ ਕਿ ਲੈ ਆਉਂਦਾ ਪਿੱਛੇ ਦੇ বাস ਇੰਨੀ ਕੀ ਸਪੀਡ ਤੇ ਸੀ ਨਾ ਔਰ ਸਪੀਡ ਹੀ ਆਉਂਦੀ ਸੀ ਸੰਗਤ ਦੇ ਵਿੱਚ ਪਿਛੇ ਬੈਠੀ ਆਪਣੇ ਬਿਆਸ ਡੇਰੇ ਬਿਆਸ ਚੱਲੇ ਕਿੱਥੇ ਚੱਲੇ ਤੇ ਉੱਥੋਂ ਆਉਂਦੇ ਵੇ ਤੇ ਇਹਨੇ ਲਿਆ ਕੇ ਇਧਰ ਸਾਈਡ ਤੇ ਬਣੀ ਕਾਰ ਹੀ ਕਿ ਕੀ ਆਉਂਦਾ ਹੈ ਇਹ ਜਕਦਮ ਟਰਾਲ ਆਪਣੀ বাস ਦੀ ਘਾਟ ਮਾਰੀ ਹੈ ਗੱਡੀ ਗੱਡੀ ਤੇ ਕੋ ਕੰਟਰੋਲ ਨਹੀਂ ਹੋਈ ਗਈ ਤੇ ਇਹਨੇ 4 ਫੁੱਟ ਬੁਆਲ ਤੇ ਤੇ ਗੱਡੀਆਂ 12 ਚੱਕੀ ਉਹਦੇ ਵਿੱਚ ਪਹਿਲਾਂ ਮੇਰੇ ਵਿੱਚ ਮਾਰ ਲੱਗਾ ਹੈ ਮੇਰੇ ਵਿੱਚ ਮਾਦਾ ਮਾਦਾ ਬਾਅਦ ਵਿੱਚ ਮੈਂ ਆਪਣੀ ਫੁੱਟਬਾਲ ਦੇ ਨਾਲ ਲਾ ਕੇ ਗੱਡੀ ਲਿਆ ਹੌਲੀ ਹੌਲੀ ਲਾ ਕੇ ਮੈਂ ਕੰਟਰੋਲ ਕੀਤੀ ਬਾਅਦ ਵਿੱਚ ਇਹਦੇ ਵਿੱਚ ਮਾਰਤੀ ਕੋਈ ਨਾ ਨੁਕਸਾਨ ਤਾਂ ਨਹੀਂ ਨਹੀਂ ਜਾਨੀ ਨੁਕਸਾਨ ਨਹੀਂ ਓਦਾਂ ਥੋੜੀਆਂ ਲਗੜਾਂ ਰੋੜਾਂ ਥੋੜੀਆਂ ਸੱਟਾਂ ਵੇਡਾਂ ਲੱਗੀਆਂ ਤੇ ਮੈਂ ਦੇ ਸੰਗਤਾਂ ਦੇ ਡਰਾਈਵਰ ਨੂੰ ਪੁੱਛਣ ਡਿਆ ਕਿ ਡਰਾਈਵਰ ਕਿੱਥੇ ਡਰਾਈਵਰ ਦੱਸਦਾ ਹੀ ਨਹੀਂ ਪਿਆ ਕੌਣ ਆ ਡਰਾਈਵਰ ਜਦੋਂ ਮੈਂ ਪੁੱਛਿਆ ਉਹਨਾਂ ਨੂੰ ਬੀਬੀਆਂ ਨੂੰ ਪੁੱਛਿਆ ਕਿ ਡਰਾਈਵਰ ਕਿੱਥੇ ਆ ਤੇ ਬੀਬੀਆਂ ਨੇ ਦੱਸਿਆ ਡਰਾਈਵਰ ਆਵਾ ਤੇ ਉਹਦੀ ਫਿਰ ਮੈਂ ਮੌਕੇ ਦੇ ਵੀਡੀਓ ਬਣਾਈ ਸੰਗਤ ਦੀ ਕਿ ਦੱਸੋ ਕਸੂਰ ਕਿਹਦਾ ਵਾ ਹਾਂਜੀ ਜਰੂਰ ਦਵਾਂਗੇ ਜੀ ਮੈਂ ਵੀਡੀਓ ਬਣਾਈ ਆ ਵੇਖੋ ਤੁਹਾਨੂੰ ਦਿਖਾ ਵੀ ਸਕਦੇ ਹਾਂ ਬਾਕੀ ਦਾ ਮੇਰੇ ਵੀਰੇ ਇਹਦੇ ਵਿੱਚ ਆਪਣਾ ਤੁਸੀਂ ਜ਼ਿਆਦਾ ਰੇਟਾ ਲੋ ਹਾਂਜੀ ਹਾਂਜੀ ਰੇਟ ਸਹੀ ਲੈ ਗਏ ਅੰਮ੍ਰਿਤਸਰ ਚਲੇ ਹਾਂਜੀ ਬਾਕੀ ਜਾਣੇ ਨਹੀਂ ਨੀ ਨਹੀਂ ਜਾਣੇ ਨੁਕਸਾਨ ਨਹੀਂ ਬਚਾਈ ਬਾਕੀ ਸਾਡਾ ਨੁਕਸਾਨ ਇਹ ਨਹੀਂ ਕਰਤਾ ਡਰਾਈਵਰ ਤੇ ਭੱਜ ਗਿਆ ਮੋਕੇ ਤੇ ਭੱਜ ਗਿਆ ਫਿਰ ਆਪਣਾ ਰੌਣ ਕੱਢ ਕੇ ਆ ਰਹੇ ਸੀਗੇ ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲੱਗੇ ਐਕਸੀਡੈਂਟ ਹੋਇਆ ਬੱਸ ਵਾਲੇ ਦਾ ਟਰੱਕ ਦਾ ਜਿਹੜੀ ਕਿ ਆਪਣਾ ਬੱਸ ਜਿਹੜੀ ਲੌਂਗ ਸਾਈਡ ਹੈਗੀ ਤੇ ਬੱਸ ਵਾਲੀ ਦੀ ਗਲਤੀ ਤੇ ਬੱਸ ਵਾਲਾ ਮੋਕੇ ਤੇ ਆਪਣਾ ਭਰਾੜ ਹੋ ਗਿਆ ਮੈਂ ਪਿੱਛੇ ਹੀ ਮੇਰੀ ਆਪਣੀ ਗੱਡੀ ਮੈਂ ਦਾਦੇ ਕਿਨੇ ਹੁੰਦਾ ਪਿੱਛੇ ਦੇ বাস ਇੰਨੀ ਕੀ ਸਪੀਡ ਤੇ ਨਾ ਔਰ ਸਪੀਡ ਹੀ ਆਉਂਦੀ ਸੀ ਆਪਣੀ বাস ਦੀ ਘੱਟ ਮਾਰੀ ਹੈ ਗੱਡੀ ਗਾੜੀ ਤੇ ਕੋ ਕੰਟਰੋਲ ਨਹੀਂ ਹੋਈਗੀ ਸੰਝੂ ਇਹ ਬਣਾ ਐਕਸੀਡੈਂਟ ਹੋਇਆ ਕਿ ਆਪਣਾ ਰੌਂਡ ਕੱਢ ਕੇ ਆ ਰਹੇ ਸੀਗੇ ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲੱਗੇ ਐਕਸੀਡੈਂਟ ਹੋਇਆ বাস ਵਾਲੇ ਟਰੱਕ ਦਾ ਜਿਹੜੀ ਕਿ ਆਪਣਾ বাস ਜਿਹੜੀ ਲੌਂਗ ਸਾਈਡ ਸੀਗੀ ਤੇ বাস ਵਾਲੀ ਗਲਤੀ ਤੇ বাস ਵਾਲਾ ਮੌਕੇ ਤੇ ਆਪਣਾ ਭਰਾ ਰੋ ਗਿਆ ਸਰ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਬਸ ਜਿਹੜੀ ਹੈਗੀ ਉਹਦੇ ਸੰਗਤ ਹੀ ਕੀ ਬਿਆਸਰਾਂ ਦੀ ਤੇ ਉਹ ਬਸ ਵਾਲੀ ਦੀ ਗਲਤੀ ਹੈ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਪਲਟ ਗਿਆ ਨਿਸ਼ਾਨ ਬਚਾ ਹੋਇਆ ਜੀ ਦੋਵਾਂ ਦਾ ਬਚਾ ਹੋਇਆ ਉਹ ਡਰਾਈਵਰ ਦੇ ਟਿਪਰ ਵਾਲੇ ਤੇ ਮਾੜੀ ਮੋਟੀ ਆਪਣਾ ਰਗਣ ਲੱਗੀ ਹੈ ਬਸ ਵਾਲਾ ਬਸ ਵਾਲਿਆਂ ਨੇ ਬਚਾਇਆ ਪਤਾ ਨਹੀਂ ਬਸ ਕਿੱਥੇ ਜਾ ਰਹੀ ਸੀ ਬਸ ਤੇ ਉਹਨਾਂ ਲੱਗਦੀ ਸਕੂਲ ਵਾਲੀ ਆ ਤੇ ਉਦਾਂ ਕੰਦੇ ਹੀ ਸੰਗਦੀ ਵਿੱਚ ਉਸੰਗ ਦਾ ਬਚਾਵਾ ਜਗਪ੍ਰੀਤ ਜੀ ਜੱਗਾ ਜੀ ਅ ਵੀਰ ਜੀ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਮੈਂ ਪਠਾਨਕੋਟ ਤੋਂ ਰੇਤਾ ਆਇਆ ਸੀ ਪਰ ਕਿਉਂ ਡੇ ਦੂਜੀ ਗੱਡੀ ਤੇ ਮੈਂ ਪਿੱਛੇ ਹੀ ਜੇ ਮੇਰੀ ਆਪਣੀ ਗੱਡੀ ਮੈਂ ਦਾਦੇ ਕਿ ਲੈ ਆਉਂਦਾ ਪਿੱਛੇ ਦੇ বাস ਇੰਨੀ ਕੀ ਸਪੀਡ ਤੇ ਸੀ ਨਾ ਔਰ ਸਪੀਡ ਹੀ ਆਉਂਦੀ ਸੀ ਸੰਗ ਤੇ ਵਿੱਚ ਪਿੱਛੇ ਬੈਠੀ ਆਪਣੇ ਬਿਆਸ ਡੇਰੇ ਬਿਆਸ ਚੱਲੇ ਕਿੱਥੇ ਚੱਲੇ ਤੇ ਉੱਥੋਂ ਆਉਂਦੇ ਵੇ ਤੇ ਇਹਨੇ ਲਿਆ ਕੇ ਇਧਰ ਸਾਈਡ ਤੇ ਬਣੀ ਕਾਰ ਹੀ ਕਿ ਕੀ ਆਉਂਦਾ ਇਹ ਜਕਦਮ ਟਰਾਲ ਆਪਣੀ বাস ਦੀ ਘਾਟ ਮਾਰੀ ਹੈ ਗੱਡੀ ਗੱਡੀ ਤੇ ਕੋ ਕੰਟਰੋਲ ਨਹੀਂ ਹੋਈਗੀ ਤੇ ਇਹਨੇ 4 ਫੁੱਟ ਬਾਲ ਤੇ ਤੇ ਗੱਡੀਆਂ 12 ਚੱਕੀ ਉਹਦੇ ਵਿੱਚ ਪਹਿਲਾਂ ਮੇਰੇ ਵਿੱਚ ਮਾਰ ਲੱਗਾ ਹੈ ਮੇਰੇ ਵਿੱਚ ਮਾਰਦਾ ਮਾਰਦਾ ਬਾਅਦ ਵਿੱਚ ਮੈਂ ਆਪਣੀ ਫੁੱਟਬਾਲ ਦੇ ਨਾਲ ਲਾ ਕੇ ਗੱਡੀ ਲਿਆ ਹੌਲੀ ਹੌਲੀ ਲਿਆ ਕੇ ਮੈਂ ਕੰਟਰੋਲ ਕੀਤੀ ਬਾਅਦ ਵਿੱਚ ਇਹਦੇ ਵਿੱਚ ਮਾਰਤੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਨਹੀਂ ਜਾਨੀ ਨੁਕਸਾਨ ਨਹੀਂ ਓਦਾਂ ਥੋੜੀਆਂ ਰਗੜਾਂ ਰੋੜਾਂ ਥੋੜੀਆਂ ਸੱਟਾਂ ਬਟਾਂ ਲੱਗੀਆਂ ਤੇ ਮੈਂ ਦੇ ਸੰਗਤਾਂ ਦੇ ਵਿੱਚ ਡਰਾਈਵਰ ਨੂੰ ਪੁੱਛਣ ਲਿਆ ਕਿ ਡਰਾਈਵਰ ਕਿੱਥੇ ਡਰਾਈਵਰ ਡਰਾਈਵਰ ਦੱਸਦਾ ਹੀ ਨਹੀਂ ਪਿਆ ਕਿਹੋਣਿਆ ਡਰਾਈਵਰ ਜਦੋਂ ਮੈਂ ਪੁੱਛਿਆ ਉਹਨਾਂ ਨੂੰ ਬੀਬੀਆਂ ਨੂੰ ਪੁੱਛਿਆ ਕਿ ਡਰਾਈਵਰ ਕਿੱਥੇ ਆ ਤੇ ਵੀ ਬੇਨੇ ਦੇ ਸਾਈਡ ਡਰਾਈਵਰ ਆਵਾ ਤੇ ਉਹਦੀ ਫਿਰ ਮੌਕੇ ਦੇ ਵੀਡੀਓ ਬਣਾਈ ਸੰਗਤ ਉਹਦੀ ਕਿ ਦੱਸੋ ਕਸੂਰ ਕਿਹਦਾ ਵਾ ਹਾਂਜੀ ਜਰੂਰ ਦਵਾਂਗੇ ਜੀ ਮੈਂ ਵੀਡੀਓ ਬਣਾਈ ਆ ਵੇਖੋ ਤੁਹਾਨੂੰ ਦਿਖਾ ਵੀ ਸਕਦੇ ਹਾਂ ਚਲੋ ਬਾਕੀ ਦਾ ਮੇਰੇ ਵੀਰੇ ਇਹਦੇ ਵਿੱਚ ਆਪਣਾ ਤੁਸੀਂ ਰੇਤਾ ਲੋਡ ਹਾਂਜੀ ਹਾਂਜੀ ਰੇਤਾ ਸਹੀ ਲੈ ਗਏ ਜੀ ਅੰਮ੍ਰਿਤਸਰ ਚਲੇ ਜੀ ਹਾਂਜੀ ਬਾਕੀ ਜਾਂ ਨਹੀਂ ਨਹੀਂ ਜਾਨ ਇਨਸਾਨ ਨਹੀਂ ਬਚਾਈ ਬਾਦ ਦਾ ਆਡਾ ਨੁਕਸਾਨ ਇਹ ਨਹੀਂ ਕਰਤਾ ਡਰਾਈਵਰ ਤੇ ਭੱਜ ਗਿਆ ਮੌਕੇ ਤੇ ਭੱਜ ਗਿਆ ਫਿਰ